ਸਭ ਤੋਂ ਪਹਿਲਾਂ ਜਿੰਨੇ ਵੀ ਸਾਥੀ PSTET union official YouTube channel ਦੇਖ ਰਹੇ ਨੇ, ਤੁਹਾਡਾ ਸਾਰਿਆਂ ਦਾ PSTET union ਦੇ ਆਫਿਸ਼ੀਅਲ YouTube channel ਦੇ ਉੱਪਰ ਸਵਾਗਤ ਹੈ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਨਵੀਂ ਅਪਡੇਟ ਕੀ ਹੈ, ਕੀ ਹੈ ਸਾਰਾ ਮਾਮਲਾ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਮੇਰੀ ਬੇਨਤੀ ਹੈ, ਜਿਹੜੇ ਵੀ ਇਸ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਕਿਉਂਕਿ ਕਈ ਵਾਰ ਯੂਨੀਅਨ ਆਪਦੇ ਫੰਡੇ ਦੇ ਉੱਪਰ ਲਾਈਵ ਹੁੰਦੀ ਹੈ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ, ਤੁਹਾਨੂੰ ਉਸ ਦੀ ਅਪਡੇਟ ਮਿਲ ਜਾਇਆ ਕਰੂਗੀ। ਇਹ ਬਹੁਤ ਜ਼ਰੂਰੀ, ਕਈ ਵਾਰ ਇਸ ਲਿੰਕ ਨੂੰ ਫਾਰਵਰਡ ਨਹੀਂ ਕਰ ਪਾਉਂਦੇ, ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਯੂਨੀਅਨ ਦਾ ਆਫਿਸ਼ੀਅਲ YouTube channel ਹੈ। ਤੁਹਾਨੂੰ ਹਰ ਇੱਕ ਜਾਣਕਾਰੀ ਇਸ ਚੀਜ਼ ਦੇ ਉੱਪਰ ਚਾਹੇ ਥੋੜੇ ਲੇਟ ਵੀ ਮਿਲੇ, ਪਰ ਮਿਲੇਗੀ ਜ਼ਰੂਰ। ਤਾਂ ਆਓ ਜਾਣਦੇ ਸਾਰਾ ਮਾਮਲਾ ਕੀ ਹੈ। ਜਿਸ ਤਰ੍ਹਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, PSTET 2024, ਕੀ PSTET ਦੀ ਆਫਿਸ਼ੀਅਲ ਸਾਈਟ ਬਣ ਚੁੱਕੀ ਹੈ? ਡਿਪਾਰਟਮੈਂਟ ਵੱਲੋਂ ਕਦੋਂ ਲਿਆ ਜਾਵੇਗਾ ਪੇਪਰ? ਵੱਡੇ ਖੁਲਾਸੇ। ਤਾਂ ਪਹਿਲਾਂ ਤੁਹਾਨੂੰ ਉਸ ਚੀਜ਼ ਬਾਰੇ ਕਲੈਰਿਟੀ ਦਿੰਦੇ ਆ, ਜਿਹੜੀ ਸਵੇਰ ਦੀ ਇੱਕ ਸਾਈਟ ਵਾਇਰਲ ਹੋ ਰਹੀ ਹੈ ਕਿ PSTET ਦੀ ਇੱਕ ਸਾਈਟ ਜਿਹੜੀ ਹੈ ਬਣ ਚੁੱਕੀ ਹੈ। ਤਾਂ ਦੋਸਤੋ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿਆਂ, PSTET ਦੀ ਸਾਈਟ ਬਣਾਉਣ ਵਾਸਤੇ 9 ਅਗਸਤ ਦੀ ਮੀਟਿੰਗ ਵਿੱਚ ਯੂਨੀਅਨ ਵੱਲੋਂ ਇੱਕ ਫੰਡਾ ਰੱਖਿਆ ਗਿਆ ਸੀ, ਕੁਝ ਚੀਜ਼ਾਂ ਦੇ ਉੱਪਰ ਕਲੈਰਿਟੀ ਮੰਗੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਸਾਈਟ ਵਾਲੀ ਗੱਲ ਨੂੰ ਕਿਹਾ ਸੀਗਾ ਕਿ ਅਸੀਂ ਕੰਮ ਕਰਾਂਗੇ, ਬੜੇ ਜਲਦੀ ਇੱਕ ਸਾਈਟ ਬਣਾਵਾਂਗੇ। ਕੀ ਉਹ ਇਹੀ ਸਾਈਟ ਹੈ? ਕੀ ਉਹ ਸਾਈਟ ਬਣ ਚੁੱਕੀ ਹੈ? ਕੀ ਹੁਣ ਪੇਪਰ ਜਿਹੜਾ ਹੈ PSTET ਦਾ ਪੇਪਰ ਹੋਣ ਵਾਲਾ ਹੈ? ਤਾਂ ਸਾਥੀਓ, ਸਭ ਤੋਂ ਪਹਿਲਾਂ ਤੁਸੀਂ ਇੱਕ ਸਾਈਟ ਦਾ ਇੰਟਰਫੇਸ ਚੈੱਕ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਆਹ ਨੰਬਰ ਦੇਖੋ, ਜਿਹੜਾ ਕਿ ਅਨਵੈਲਿਡ ਹੈ, ਨੰਬਰ ਮਿਲ ਹੀ ਨਹੀਂ ਰਿਹਾ। ਦੂਜੀ ਗੱਲ, ਜਿਹੜੀ ਮੇਲ ਆਈਡੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਮੇਲ ਆਈਡੀ ਜਿਸ ਟਾਈਮ PSTET ਦਾ 12 ਮਾਰਚ 2023 ਵਾਲਾ ਪੇਪਰ ਲਿਆ ਗਿਆ ਸੀ, ਇਹੋ ਹੀ ਮੇਲ ਆਈਡੀ ਨੂੰ ਉੱਪਰ ਇੱਕ ਜਿਹੜਾ ਅਪਲੋਡ ਕਰਿਆ ਗਿਆ, ਤਾਂ ਕਿ ਇਸ ਦੇ ਵਿੱਚ ਇਹ ਲੱਗੇ ਕਿ ਇਹ ਆਫਿਸ਼ੀਅਲ PSTET ਦੀ ਸਾਈਟ ਹੈ। ਤਾਂ ਇਹ ਜਿਹੜੀ ਮੇਲ ਆਈਡੀ ਹੈ, ਕਿਉਂਕਿ ਜਿਹੜਾ ਨਵਾਂ ਇੰਟਰਫੇਸ ਬਣੇਗਾ ਉਸ ਦੇ ਵਿੱਚ ਨਿਊ ਜਿਹੜੀ ਮੇਲ ਆਈਡੀ ਵਰਤੀ ਜਾਂਦੀ ਹੁੰਦੀ ਹੈ। ਸਭ ਤੋਂ ਪਹਿਲਾਂ ਪਛਾਣ ਜਿਹੜੀ ਇਹ ਹੈ ਕਿ ਇਹ ਆਫਿਸ਼ੀਅਲ ਸਾਈਟ ਨਹੀਂ ਹੈ ਸਾਥੀਓ, ਆਫਿਸ਼ੀਅਲ ਸਾਈਟ ਨਹੀਂ ਹੈ। ਦੂਜੀ ਗੱਲ, ਜਿਸ ਟਾਈਮ ਅਸੀਂ ਇਹ ਗੱਲ ਰੱਖੀ ਸੀ ਕਿ PSTET ਦੀ ਸਾਈਟ ਹੋਵੇ, ਤਾਂ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਕਿ ਬੜੀ ਜਲਦੀ ਬਣਾਈ ਜਾਊਗੀ, ਪਰ ਉਸ ਦੇ ਵਿੱਚ ਜਦੋਂ ਸਾਈਟ ਤਿਆਰ ਹੋਊਗੀ, ਉਸ ਦੇ ਵਿੱਚ ਤੁਹਾਨੂੰ ਸੰਬੰਧਿਤ ਜਿੰਨੇ ਵੀ ਪਿਛਲੇ ਪੇਪਰ PSTET ਦੇ ਪੇਪਰ ਹੋ ਚੁੱਕੇ ਨੇ, ਜਿੰਨੇ ਵੀ ਪੇਪਰ ਲਏ ਗਏ ਨੇ, ਉਹਨਾਂ ਸਾਰਿਆਂ ਦਾ ਜਿਹੜਾ ਅਪਲੋਡਿੰਗ ਸਾਈਟ ਦੇ ਉੱਪਰ ਹੋਏਗੀ। ਦੂਜੀ ਗੱਲ, ਡਿਪਾਰਟਮੈਂਟ ਹਜੇ ਇਸ ਚੀਜ਼ ਦੇ ਉੱਪਰ ਕੋਈ ਕਲੈਰਿਟੀ ਨਹੀਂ ਦੇ ਰਿਹਾ। ਮੇਰੀ ਤਿੰਨ ਤੋਂ ਚਾਰ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਵੱਲੋਂ ਇਹ ਦਾਅਵਾ ਹੈ ਕਿ ਜਿਹੜੀ ਇਹ ਸਾਈਟ ਹੈ, ਇਹ ਜੈਨੂਇਨ ਨਹੀਂ ਹੈ, this is not official site। ਤਾਂ ਸਾਥੀਓ, ਆਪਾਂ ਇਹ ਮੰਨ ਕੇ ਚੱਲ ਸਕਦੇ ਹਾਂ ਕਿ ਹਜੇ ਤੱਕ ਜਿਹੜਾ ਆਪਣਾ ਜੋ ਫੰਡਾ ਹੈ, ਜੋ ਆਪਣੀਆਂ ਮੰਗਾਂ ਨੇ, ਉਸ ਚੀਜ਼ ਦੇ ਉੱਪਰ ਸਰਕਾਰ ਵੱਲੋਂ ਕੋਈ ਕਲੈਰਿਟੀ ਨਹੀਂ ਹੈ। ਠੀਕ ਹੈ, ਤਾਂ ਤੁਸੀਂ ਉੱਪਰ ਆਹ ਦੇਖੋ, ਸਟਾਰਟਿੰਗ ਡੇਟ 31/9/2024 ਲਿਖੀ ਗਈ ਹੈ, ਜਦ ਕਿ 9ਵੇਂ ਮਹੀਨੇ ਦਾ ਕੈਲੰਡਰ ਮੈਂ ਖੋਲ੍ਹਿਆ ਹੋਇਆ ਸਕਰੀਨ ਦੇ ਉੱਪਰ, ਜਦ ਕਿ ਜਿਹੜਾ 9ਵਾਂ ਮਹੀਨਾ ਹੈ, ਯਾਨੀ ਕਿ ਸਤੰਬਰ ਜੋ ਚੱਲ ਰਿਹਾ ਹੈ, ਇਹ ਮਹੀਨਾ ਹੀ 30 ਤਰੀਕ ਤੱਕ ਹੈ ਤੇ 31 ਕਿਵੇਂ ਹੋ ਗਿਆ? ਤੁਸੀਂ ਆਪ ਦੇਖੋ। ਠੀਕ ਹੈ ਜੀ, ਫਿਰ ਤੁਸੀਂ ਇਹ ਦੇਖੋ ਕਿ ਸਟਾਰਟਿੰਗ ਡੇਟ 31/9/2024 ਔਰ 31/9/24 ਔਰ ਐਂਡ ਡੇਟ ਵੀ 31/9/2024। ਇਹ ਕਦੇ ਹੋ ਸਕਦਾ ਵੀ ਇੱਕ ਦਿਨ ਦੇ ਵਿੱਚ ਹੀ ਫਾਰਮ ਫਿਲਿੰਗ ਹੋਏਗੀ? ਤਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਫਿਰ ਕੁਝ ਬੰਦੇ ਇਹ ਕਹਿ ਰਹੇ ਨੇ, ਜਦ ਕਿ ਉਹਨਾਂ ਨੂੰ ਕੁਝ ਚੀਜ਼ ਬਾਰੇ ਪਤਾ ਨਹੀਂ ਹੈ, ਉਹ ਇਹ ਕਹਿ ਰਹੇ ਨੇ ਕਿ ਇਹ ਹੌਲੀ ਹੌਲੀ ਸਾਈਟ ਜਿਹੜੀ ਅਪਡੇਟ ਹੋਏਗੀ। ਚਲੋ ਮੰਨ ਲਿਆ ਕਿ ਇਸ ਦੇ ਵਿੱਚ ਕੁਝ ਗਲਤੀਆਂ ਰਹਿ ਗਈਆਂ, ਉਹਨਾਂ ਕੋਲ ਡਿਪਾਰਟਮੈਂਟ ਦੇ ਵਿੱਚ ਕੋਈ ਗਲਤੀ ਹੋ ਗਈ, ਚਲੋ ਇੱਕ ਇਨਸਾਨ ਕੋਲ ਗਲਤੀ ਹੋ ਜਾਂਦੀ ਹੈ, ਬਟ ਜਦੋਂ ਵੀ ਡਿਪਾਰਟਮੈਂਟ ਵੱਲੋਂ ਕੋਈ ਆਫੀਸ਼ੀਅਲ ਸਾਈਟ ਕਿਸੇ ਵੀ ਫੀਲਡ ਦੀ ਬਣਾਈ ਜਾਂਦੀ ਹੈ, ਤਾਂ ਹਰੇਕ ਡਾਈਟ ਕੋਆਰਡੀਨੇਟਰ, ਹਰੇਕ ਜਿਹੜਾ SCERT ਦੇ ਸੰਬੰਧਿਤ ਜਿੰਨੇ ਵੀ ਅਧਿਕਾਰੀ, ਉਹਨਾਂ ਦੇ ਗਰੁੱਪਸ ਦੇ ਵਿੱਚ ਜਿਹੜਾ ਇਸ ਸੰਬੰਧਿਤ ਇੱਕ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਅੱਗੇ ਵਾਇਰਲ ਆਪਣੇ ਤੱਕ ਹੁੰਦੀ ਹੈ। ਤਾਂ ਜਦੋਂ ਸਾਡੇ ਦੁਆਰਾ ਗੱਲ ਕੀਤੀ ਗਈ ਅਲੱਗ-ਅਲੱਗ ਡਿਪਾਰਟਮੈਂਟ ਦੇ ਅਧਿਕਾਰੀ ਜਾਂ ਡਾਈਟ ਕੋਆਰਡੀਨੇਟਰ ਦੇ ਨਾਲ, ਉਹਨਾਂ ਵੱਲੋਂ ਇਸ ਚੀਜ਼ ਦੀ ਕਲੈਰਿਟੀ ਆਈ ਕਿ ਸਾਡੇ ਤੱਕ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ PSTET ਦੀ ਆਪਦੀ ਸਾਈਟ ਬਣ ਚੁੱਕੀ ਹੈ ਜਾਂ ਬਣਨ ਜਾ ਰਹੀ ਹੈ। ਹਜੇ ਤੱਕ ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਕਿ PSTET ਦੀ ਸਾਈਟ ਬਣਾਉਣ ਦੇ ਉੱਪਰ ਹਜੇ ਤੱਕ ਕੰਮ ਵੀ ਸਟਾਰਟ ਨਹੀਂ ਹੋਇਆ।
ਤਾਂ ਆਪਾਂ ਇਹ ਮੰਨ ਸਕਦੇ ਹਾਂ ਕਿ ਉਹ ਆਫਿਸ਼ੀਅਲ ਸਾਈਟ ਨਹੀਂ ਹੈ। ਅਗਰ ਡਿਪਾਰਟਮੈਂਟ ਇਹ ਮੰਨਦਾ ਕਿ ਇਹ ਆਫਿਸ਼ੀਅਲ ਸਾਈਟ ਹੈ, ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ PSTET union ਵੱਲੋਂ, ਤਾਂ ਇੱਕ ਨੋਟੀਫਿਕੇਸ਼ਨ, ਜਦੋਂ ਇੱਕ ਸਾਈਟ ਤਿਆਰ ਕੀਤੀ ਜਾਂਦੀ ਹੈ ਤਾਂ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਚਾਹੇ ਉਹ SCERT ਦੇ ਸਾਈਟ ਦੇ ਉੱਪਰ ਸਾਂਝੀ ਕੀਤੀ ਜਾਵੇ ਤੇ ਇੱਕ ਸਾਂਝੀ ਕੀਤੀ ਜਾਂਦੀ ਜਾਣਕਾਰੀ ਕਿ ਅਸੀਂ ਆਹ ਸਾਈਟ ਬਣਾ ਰਹੇ ਹਾਂ ਜਾਂ ਇਹ ਇਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਨੋਟੀਫਿਕੇਸ਼ਨ ਦੇ ਰਾਹੀਂ। ਤਾਂ ਡਿਪਾਰਟਮੈਂਟ ਵੱਲੋਂ ਇਸ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਸਾਈਟ ਦੇ ਉੱਪਰ ਅਪਲੋਡ ਨਹੀਂ ਕੀਤਾ ਗਿਆ। ਠੀਕ ਹੈ ਸਾਥੀਓ, ਤਾਂ ਫਿਲਹਾਲ ਦੇ ਵਿੱਚ ਇਹੀ ਹੈ ਕਿ this is not official site। ਅਗਰ ਡਿਪਾਰਟਮੈਂਟ ਇਹ ਚੀਜ਼ ਮੰਨ ਰਿਹਾ ਕਿ ਇਹ ਆਫਿਸ਼ੀਅਲ ਸਾਈਟ ਹੈ, ਤਾਂ ਇਸ ਸੰਬੰਧਿਤ ਸਾਡੀ ਹੱਥ ਜੋੜ ਕੇ ਬੇਨਤੀ, ਕੋਈ ਕਲੈਰਿਟੀ ਜ਼ਰੂਰ ਦਿਓ। ਠੀਕ ਹੈ ਜੀ, ਜੇ ਫੇਕ ਵੀ ਹੈ ਤਾਂ ਵੀ ਡਿਪਾਰਟਮੈਂਟ ਇਸ ਚੀਜ਼ ਦੇ ਉੱਪਰ ਕੋਈ ਨਾ ਕੋਈ ਕਾਰਵਾਈ ਕਰੇ, ਜੋ ਵੀ ਸ਼ਰਾਰਤੀ ਅਨਸਰਾਂ ਵੱਲੋਂ ਇਸ ਚੀਜ਼ ਦੇ ਉੱਪਰ ਕੰਮ ਕੀਤਾ ਗਿਆ। ਤਾਂ ਸਾਡੀ ਇੱਕ ਬੇਨਤੀ ਹੈ, ਜਿਸ ਤਰ੍ਹਾਂ ਤੁਸੀਂ ਸਾਨੂੰ 9 ਅਗਸਤ ਦੀ ਮੀਟਿੰਗ ਦੇ ਵਿੱਚ ਜੋ ਕਲੈਰਿਟੀਆਂ ਸਾਨੂੰ ਦਿੱਤੀਆਂ ਸੀ ਵਰਬਲੀ, ਅਸੀਂ ਰਿਟਨ ਦੇ ਵਿੱਚ ਮੰਗਣਾ ਚਾਹ ਰਹੇ ਸੀ। ਤੁਹਾਨੂੰ ਇੱਕ ਟਵੀਟ ਦੇ ਰਾਹੀਂ ਵੀ ਬੇਨਤੀ ਕੀਤੀ ਸੀ, ਸਾਨੂੰ ਟਵੀਟ ਦੇ ਰਾਹੀਂ ਜਾਣਕਾਰੀ ਦਿੱਤੀ ਜਾਵੇ ਕਿ PSTET ਦਾ ਪੇਪਰ ਕਦੋਂ ਤੁਸੀਂ ਲੈਣ ਬਾਰੇ ਸੋਚ ਰਹੇ ਹੋ, ਬਟ ਮੰਤਰੀ ਸਾਹਿਬ ਵੱਲੋਂ ਉਹ ਟਵੀਟ ਤੱਕ ਵੀ ਨਹੀਂ ਕੀਤਾ ਗਿਆ। ਤਾਂ ਸਾਡੀ ਬੇਨਤੀ ਹੈ ਕਿ ਅਗਰ ਇਹ ਆਫਿਸ਼ੀਅਲ ਸਾਈਟ ਨਹੀਂ ਹੈ ਤਾਂ ਇਸ ਸੰਬੰਧਿਤ ਇੱਕ ਟਵੀਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਜਾਵੇ ਆਫਿਸ਼ੀਅਲ ਟਵਿੱਟਰ ਹੈਂਡਲ ਤੋਂ, ਚਾਹੇ ਮੰਤਰੀ ਸਾਹਿਬ ਵੱਲੋਂ ਕੀਤਾ ਜਾਵੇ, ਚਾਹੇ ਡਿਪਾਰਟਮੈਂਟ ਵੱਲੋਂ ਕੀਤਾ ਜਾਏ, ਤਾਂ ਕਿ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਸਾਥੀਓ, ਅੱਗੇ ਦੇ ਲਈ ਜੋ ਜਾਣਕਾਰੀ ਹੈ ਉਹ ਇਹੀ ਹੈ ਕਿ PSTET ਦਾ ਹਜੇ ਤੱਕ ਕੋਈ ਅਤਾ ਪਤਾ ਨਹੀਂ ਹੈ। ਡਿਪਾਰਟਮੈਂਟ ਵੱਲੋਂ ਕੋਈ ਕਲੈਰਿਟੀ ਨਹੀਂ, ਸਿੱਖਿਆ ਮੰਤਰੀ ਸਾਹਿਬ ਵੱਲੋਂ ਕੋਈ ਕਲੈਰਿਟੀ ਨਹੀਂ। ਠੀਕ ਹੈ ਜੀ, PSTET ਦਾ ਪੇਪਰ ਲੈਣਾ ਤਾਂ ਆਪਾਂ ਸਾਰਿਆਂ ਨੂੰ ਗਰਾਊਂਡ ਲੈਵਲ ਤੇ ਆਉਣਾ ਪਏਗਾ। ਉਹ ਤੁਹਾਨੂੰ ਪਹਿਲਾਂ ਵੀ ਕਿਹਾ, ਅੱਜ ਵੀ ਕਹਿ ਰਹੇ ਹਾਂ ਤੇ ਅੱਗੇ ਵੀ ਸਾਡਾ ਇਹੀ ਜਿਹੜਾ ਤੁਹਾਨੂੰ ਬੇਨਤੀ ਅਪੀਲ ਹੋਏਗੀ, ਕਿਉਂਕਿ PSTET union ਇੱਕ ਜਰੀਆ ਹੈ ਤੁਹਾਡੀ ਆਵਾਜ਼ ਨੂੰ ਡਿਪਾਰਟਮੈਂਟ ਦੇ ਅੱਗੇ ਰੱਖਣ ਦਾ ਜਾਂ ਇੱਕ ਸਰਕਾਰ ਦੇ ਅੱਗੇ ਰੱਖਣ ਦਾ। ਪੇਪਰ ਕਦੋਂ ਹੋਣਾ ਇਹ ਤੁਸੀਂ ਤੈਅ ਕਰੋਗੇ, ਤੁਹਾਡੀ ਸਟਰੈਂਥ ਤੈਅ ਕਰੂਗੀ, ਤੁਹਾਡੀ ਯੂਨਿਟੀ ਤੈਅ ਕਰੂਗੀ ਕਿ ਤੁਸੀਂ ਯੂਨੀਅਨ ਮੈਂਬਰਸ ਦੀ ਕਿੰਨੀ ਕੁ ਗੱਲ ਸੁਣਦੇ ਹੋ, ਕਿੰਨਾ ਕੁ ਉਸ ਦੇ ਉੱਪਰ ਅਮਲ ਕਰਦੇ ਹੋ ਔਰ ਕਿੰਨਾ ਕੁ ਜਦੋਂ ਸਾਡੇ ਵੱਲੋਂ ਇਹ ਚੀਜ਼ ਕਹੀ ਜਾਂਦੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਤੁਸੀਂ ਉਸ ਚੀਜ਼ ਦੇ ਉੱਪਰ ਕਿੰਨਾ ਕੁ ਉਸ ਚੀਜ਼ ਦੇ ਉੱਪਰ ਕੰਮ ਕਰਦੇ ਹੋ ਕਿ ਸਾਡੀ ਇਹ ਚੀਜ਼ ਡਿਊਟੀ ਬਣਦੀ ਹੈ ਕਿ ਸਾਨੂੰ ਵੀ ਯੂਨੀਅਨ ਲਈ ਕੁਝ ਕਰਨਾ ਚਾਹੀਦਾ ਹੈ। ਕਿਉਂਕਿ ਅਸੀਂ ਬੋਲ ਬੋਲ ਕੇ ਤੁਹਾਨੂੰ ਇਸ ਚੀਜ਼ ਲਈ ਵਾਰ-ਵਾਰ ਕਹਿੰਦੇ ਹਾਂ ਕਿ ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਸਾਡਾ ਮੈਸੇਜ ਉਹਨਾਂ ਸਾਥੀਆਂ ਤੱਕ ਨਹੀਂ ਪਹੁੰਚ ਪਾਉਂਦਾ ਜੋ ਵਾਕਈ ਜਿਹੜਾ ਗਰਾਊਂਡ ਲੈਵਲ ਤੇ ਆਉਣਾ ਚਾਹੁੰਦੇ ਨੇ। ਤਾਂ ਸਾਡਾ ਮਕਸਦ ਇਹੀ ਹੁੰਦਾ ਹੈ, ਹਰ ਇੱਕ ਵੀਡੀਓ ਦੇ ਵਿੱਚ ਅਸੀਂ ਉਸ ਤਰ੍ਹਾਂ ਦਾ ਜਿਹੜਾ ਇੱਕ ਅਪਡੇਟ ਦਈਏ ਜਿਸ ਦੇ ਵਿੱਚ ਤੁਹਾਨੂੰ ਇੱਕ ਗਰਾਊਂਡ ਲੈਵਲ ਦੀ ਰਿਐਲਿਟੀ ਦਾ ਵੀ ਪਤਾ ਲੱਗੇ ਕਿ ਡਿਪਾਰਟਮੈਂਟ ਦੇ ਵਿੱਚ ਚੱਲ ਕੀ ਰਿਹਾ ਔਰ ਨਾਲ ਦੇ ਨਾਲ ਅੱਗੇ ਆਪਾਂ ਨੂੰ ਕਰਨਾ ਕੀ ਪਏਗਾ ਕਿ ਆਪਣਾ PSTET ਦਾ ਪੇਪਰ ਜਲਦੀ ਹੋਏ, ਕਿਉਂਕਿ ਕੈਂਡੀਡੇਟ ਖੁਦ ਜ਼ਿਆਦਾ ਡੀਮੋਟੀਵੇਟ ਹੋ ਚੁੱਕਿਆ, ਆਪਣੀ ਤਿਆਰੀਆਂ ਤੋਂ ਛੱਡ ਚੁੱਕਿਆ ਹੈ। ਸਾਨੂੰ ਕਾਫੀ ਮੈਸੇਜ ਕਾਲਸ ਆਉਂਦੀਆਂ ਕਿ ਸਰ, PSTET ਕਦੋਂ ਆਊਗਾ? ਦੇਖੋ ਸਾਥੀਓ, PSTET ਦਾ ਪੇਪਰ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਕਿ PSTET ਦਾ ਪੇਪਰ ਕਦੋਂ ਹੋਏਗਾ, ਕਿਉਂਕਿ ਡਿਪਾਰਟਮੈਂਟ ਖੁਦ ਹੀ ਜਿਹੜਾ ਅਸੀਂ ਜਦੋਂ ਗੱਲ ਕਰਦੇ ਹਾਂ, ਜਦੋਂ ਅਸੀਂ ਕਾਲ ਕਰਦੇ ਹਾਂ, ਜਦੋਂ ਸਾਡੇ ਕਿਸੇ ਅਧਿਕਾਰੀ ਨਾਲ ਗੱਲਬਾਤ ਹੁੰਦੀ ਹੈ, ਉਹਨਾਂ ਤੱਕ ਵੀ ਉਹ ਜਾਣਕਾਰੀ ਨਹੀਂ ਹੈ ਜੋ ਸਾਡੇ ਸੋਰਸ ਨੇ, ਕਿਉਂਕਿ ਜਦੋਂ ਡਿਪਾਰਟਮੈਂਟ ਦੇ ਵਿੱਚ ਕੰਮ ਚੱਲਣਾ ਸਟਾਰਟ ਹੋਊਗਾ PSTET ਦੇ ਪੇਪਰ ਦੇ ਰਿਲੇਟਡ, ਉਦੋਂ ਹੀ ਕੁਝ ਇਨਕੁਆਇਰੀ ਜਿਹੜੀ ਕੁਝ ਨਿਕਲ ਕੇ ਬਾਹਰ ਆਏਗਾ ਆਫੀਸ਼ੀਅਲ। ਤਾਂ ਹਜੇ ਤੱਕ ਜਿਹੜਾ PSTET ਦੇ ਲਈ ਕੁਝ ਕੋਈ ਵੀ ਕੰਮ ਜਾਂ ਸਾਈਟ ਦੇ ਉੱਪਰ ਕੋਈ ਕੰਮ ਨਹੀਂ ਚੱਲ ਰਿਹਾ ਸਾਥੀਓ, ਠੀਕ ਹੈ। ਤਾਂ ਸਾਡੀ ਬੇਨਤੀ ਇਹੀ ਹੈ, ਤੁਸੀਂ ਸਾਰੇ ਯੂਨਿਟੀ ਬਣਾਓ, ਯੂਨੀਅਨ ਨਾਲ ਖੜੋ, ਤਾਂ ਹੀ PSTET ਦਾ ਪੇਪਰ ਆ ਸਕਦਾ ਹੈ, ਨਹੀਂ ਤਾਂ PSTET ਦਾ ਪੇਪਰ ਆਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ 2024 ਦੇ ਬੀਤਣ ਦੇ ਵਿੱਚ ਕੁਝ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਤਕਰੀਬਨ 2-3 ਮੰਥ ਰਹਿ ਚੁੱਕੇ ਨੇ। ਤਾਂ ਪ੍ਰੋਸੈਸ ਤੁਸੀਂ ਦੇਖੋ ਕਿਸ ਟਾਈਮ ਸਟਾਰਟ ਕੀਤਾ ਗਿਆ ਸੀ ਯੂਨੀਅਨ ਵੱਲੋਂ। ਜੇ ਅੱਜ ਤੁਸੀਂ ਉਦੋਂ ਨਾਲ ਤੁਰੇ ਹੁੰਦੇ ਤਾਂ ਅੱਜ ਆਪਣੇ ਹੱਥ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਹੁੰਦਾ। ਬਟ ਇਸ ਚੀਜ਼ ਦੇ ਵਿੱਚ ਜਿਹੜੀ ਗਲਤੀ ਹੈ ਉਹ ਯੂਨੀਅਨ ਮੈਂਬਰਸ ਦੀ ਨਹੀਂ ਹੈ, ਤੁਹਾਡੀ ਆਪਦੀ ਹੈ, ਕਿਉਂਕਿ ਤੁਸੀਂ ਖੁਦ ਹੀ ਨਹੀਂ ਚਾਹੁੰਦੇ ਸੀ ਕਿ PSTET ਦਾ ਪੇਪਰ ਜਲਦੀ ਹੋਵੇ। ਤਾਂ ਜਦੋਂ ਲੇਟ ਕਰਦੇ ਕਰਦੇ ਹੁਣ ਇੰਨਾ ਕੁ ਜ਼ਿਆਦਾ ਲੇਟ ਹੋ ਚੁੱਕਿਆ ਕਿ ਹੁਣ ਆਪਾਂ ਚਾਹ ਕੇ ਵੀ ਪੇਪਰ ਜਿਹੜਾ ਹੈ ਜਲਦੀ ਨਹੀਂ ਕਰਵਾ ਸਕਦੇ, ਕਿਉਂਕਿ ਆਪਣੀ ਯੂਨਿਟੀ ਨਹੀਂ ਬਣਦੀ। ਅਗਰ ਤੁਸੀਂ ਇਹ ਦੇਖੋ 5 ਸਤੰਬਰ ਦੇ ਧਰਨੇ ਦੀ, ਤਾਂ 5 ਸਤੰਬਰ ਨੂੰ ਧਰਨੇ ਦੇ ਵਿੱਚ ਆਪਾਂ ਕਿੰਨੇ ਸਾਥੀ ਉੱਥੇ ਸ਼ਾਮਿਲ ਸੀ ਔਰ ਲਾਸਟ ਤੱਕ ਜਿਹੜਾ ਹੈ ਉਨੇ ਸਾਥੀ ਨਹੀਂ ਸੀ ਜਿੰਨੇ ਸਾਥੀ ਆਪਾਂ ਉੱਥੇ ਪਹੁੰਚੇ ਸੀ। ਬਾਕੀ ਕਾਫੀ ਸਾਥੀ ਜਿਹੜੇ ਦੂਰੋਂ ਦੂਰੋਂ ਚੱਲ ਕੇ ਆਏ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਦੇ ਲਈ ਖੁਦ ਲੜਨ ਲਈ ਜਿਹੜਾ ਆਪ ਗਰਾਊਂਡ ਲੈਵਲ ਤੇ ਆ ਕੇ ਜਿਹੜਾ ਲੜਾਈ ਲੜ ਰਹੇ ਨੇ ਆਪਦੀ ਹੱਕਾਂ ਦੀ। ਕੁਛ ਗਰਲਜ਼ ਸਾਡੀਆਂ ਜਿਹੜੀਆਂ ਭੈਣਾਂ, ਉਹ ਮੋਹਾਲੀ ਤੋਂ ਚੱਲ ਕੇ ਆਈਆਂ ਹੋਈਆਂ ਸੀ ਸਪੈਸ਼ਲ। ਇੱਕ ਲੜਕੀ ਦੇ ਨਾਲ ਉਸਦੀ ਭਾਬੀ ਜੀ, ਮਤਲਬ ਕਿ ਉਹਨਾਂ ਦਾ ਫੈਮਿਲੀ ਮੈਂਬਰ ਖੁਦ ਚੱਲ ਕੇ ਆਇਆ। ਉਸ ਦਾ ਸ਼ੋਰਟ ਵੀ ਮੈਂ ਇਸ ਚੈਨਲ ਦੇ ਉੱਪਰ ਅਪਲੋਡ ਕਰਿਆ ਹੋਇਆ। ਤੇ ਇਹ ਬਹੁਤ ਵੱਡਾ ਜਿਹੜਾ ਗੱਲ ਹੈ, ਬਹੁਤ ਵੱਡੀ ਜਿਹੜੀ ਯੂਨਿਟੀ ਦੀ ਸਬੂਤ ਹੈ, ਯੂਨਿਟੀ ਦਾ ਸਬੂਤ ਹੈ ਕਿ ਉਹ ਇੱਕ ਸਾਡੇ ਸੁਨੇਹੇ ਤੇ, PSTET ਦੇ ਸੁਨੇਹੇ ਤੇ ਜਾਂ ਕਿਸੇ ਵੀ ਅਕੈਡਮੀ ਦੇ ਸੁਨੇਹੇ ਤੇ ਉਹ ਚੱਲ ਕੇ ਆਪਦੀ ਲੜਾਈ ਲੜਨ ਲਈ ਆਏ। ਤੇ ਕੁਛ ਇੱਕ ਪਾਸੇ ਸਾਥੀ ਉਹ ਵੀ ਨੇ ਜਿਹੜੇ ਜਦੋਂ ਅਸੀਂ ਉਹਨਾਂ ਨੂੰ ਮੈਸੇਜ ਲਾਉਂਦੇ ਹਾਂ ਤਾਂ ਉਹਨਾਂ ਦਾ ਇੱਕੋ ਜਵਾਬ ਹੀ ਹੁੰਦਾ ਕਿ ਸਾਡਾ ਟਾਈਮ ਨਹੀਂ ਹੈ, ਅਸੀਂ ਜਾ ਨਹੀਂ ਸਕਦੇ, ਸਾਡੇ ਘਰ ਦੇ ਮਨਾ ਕਰਦੇ ਆ। ਤੇ ਇੱਕ ਚੀਜ਼ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਜਿਸ ਟਾਈਮ ਆਪਾਂ ETT ਕੀਤੀ ਸੀ, ਜਿਸ ਟਾਈਮ ਆਪਾਂ BEd ਕੀਤੀ ਸੀ, ਉਸ ਟਾਈਮ ਆਪਾਂ ਕੀ ਸੋਚ ਕੇ ਇਸ ਚੀਜ਼ ਵੱਲ ਵਧੇ ਸੀਗੇ ਕਿ ਜਿਹੜਾ PSTET ਦਾ ਪੇਪਰ ਔਰ ਇੱਕ ਟੀਚਿੰਗ ਲਾਈਨ ਇੰਨੀ ਜ਼ਿਆਦਾ ਸੌਖੀ ਹੈ ਕਿ ਤੁਸੀਂ ਐਡਮਿਸ਼ਨ ਲੈਣ ਤੋਂ ਬਾਅਦ ਤੁਸੀਂ ਜੁਆਇਨ ਕਰੋਗੇ। ਇੱਕ ਸੰਘਰਸ਼ੀ ਏਰੀਆ, ਸੰਘਰਸ਼ ਵਾਲੀ ਲਾਈਨ ਹੈ। ਅੱਜ ਵੀ ਜੇ ਤੁਹਾਡਾ ਕੋਈ ਭੈਣ ਭਰਾ ਕਰਨਾ ਚਾਹੁੰਦਾ ਤਾਂ ਉਹਨਾਂ ਨੂੰ ਵੀ ਇੱਕ ਚੀਜ਼ ਜ਼ਰੂਰ ਦੱਸੋ, ਕਿਉਂਕਿ ਰਿਐਲਿਟੀ ਦੀ ਜਿਹੜੀ ਜਾਣਕਾਰੀ ਹੈ ਉਹ ਸਾਰਿਆਂ ਨੂੰ ਹੋਣੀ ਚਾਹੀਦੀ ਹੈ। ਕੀ ਕੁਛ ਰਿਐਲਿਟੀ ਹੈ ਉਹ ਤੁਹਾਨੂੰ ਵੀ ਪਤਾ ਹੈ ਕਿ ਇੱਕ ਪੇਪਰ ਕਰਾਉਣ ਦੇ ਲਈ, ਇੱਕ ਐਲੀਜੀਬਿਲਟੀ ਪੇਪਰ ਕਰਾਉਣ ਦੇ ਲਈ ਇੰਨਾ ਸਮਾਂ ਆਪਾਂ ਨੂੰ ਸੰਘਰਸ਼ ਕਰਨਾ ਪੈਂਦਾ, ਲੰਮਾ ਸਮਾਂ। ਤਾਂ ਇਹ ਜਿਹੜੇ ਚੀਜ਼ਾਂ ਨੇ ਇਹ ਆਪਦੇ ਲਈ ਵੀ ਜ਼ਰੂਰੀ ਨੇ, ਇਹ ਆਉਣ ਵਾਲੀ ਆਪਣੀਆਂ ਜਨਰੇਸ਼ਨ ਲਈ ਵੀ ਜ਼ਰੂਰੀ ਨੇ, ਕਿਉਂਕਿ ਸੰਘਰਸ਼ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਨਿਕਲ ਕੇ ਆਉਂਦਾ ਬਾਹਰ। ਤਾਂ ਸਾਥੀਓ, ਵੀਡੀਓ ਨੂੰ ਲੰਮਾ ਨਾ ਕਰਦੇ ਹੋਏ ਇੱਥੇ ਵੀਡੀਓ the and ਕਰਦੇ ਹਾਂ। ਠੀਕ ਹੈ ਜੀ, ਜੋ ਜਾਣਕਾਰੀ ਹੈ ਤੁਹਾਡੇ ਤੱਕ ਉਹ ਪਹੁੰਚਾ ਦਿੱਤੀ ਗਈ ਹੈ ਕਿ ਹਜੇ ਤੱਕ ਜਿਹੜਾ ਡਿਪਾਰਟਮੈਂਟ ਵੱਲੋਂ ਕੋਈ ਕਲੈਰਿਟੀ ਨਹੀਂ ਕਿ PSTET ਦੀ ਸਾਈਟ ਆਫੀਸ਼ੀਅਲ ਹੈ ਜਾਂ ਨਹੀਂ। ਠੀਕ ਹੈ ਜੀ, ਅੱਗੇ ਜੋ ਵੀ ਜਾਣਕਾਰੀ ਹੋਊਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਹੁਣ ਤੱਕ ਦੇ ਲਈ ਦਿਓ ਇਜਾਜ਼ਤ। ਜੋ ਕਮੇਟੀ ਮੈਂਬਰਸ ਦੇ ਨੰਬਰ ਨੇ ਉਹ ਤੁਹਾਡੇ ਨਾਲ ਸਕਰੀਨ ਦੇ ਉੱਪਰ ਜ਼ਰੂਰ ਸ਼ੇਅਰ ਕੀਤੇ ਗਏ ਨੇ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਅੱਗੇ ਦਾ ਜੋ ਸਾਡੇ ਇੱਕ ਯੂਨੀਅਨ ਦੇ social media platform, Instagram account ਜੋ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਇਆ ਗਿਆ, ਤੁਸੀਂ ਇਹਨਾਂ ਨਾਲ ਵੀ ਜੁੜੋ, ਫੋਲੋ ਕਰੋ, ਕਿਉਂਕਿ ਇਸ ਚੀਜ਼ ਦੇ ਉੱਪਰ ਵੀ ਅਸੀਂ ਅਪਡੇਟ ਆਪਦਾ ਜਿਹੜਾ ਸਮੇਂ-ਸਮੇਂ ਤੋਂ ਦਿੰਦੇ ਰਹਿੰਦੇ ਹਾਂ। ਤਾਂ ਅੱਜ ਦੇ ਲਈ ਇੰਨਾ ਹੀ। ਤਾਂ ਇੱਕ ਵਾਰ ਫਿਰ ਤੋਂ ਬੇਨਤੀ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਬੱਚੇ ਤੱਕ ਇਹ ਅਪਡੇਟ ਪਹੁੰਚ ਸਕੇ। ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ, ਟੀਚਿੰਗ ਵਿੰਗ ਦੀ ਹਰ ਇੱਕ ਜਾਣਕਾਰੀ ਦੇ ਰਿਲੇਟਡ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਧੰਨਵਾਦ ਜੀ।